ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਜਸਕਰਨ। ਅੱਜ ਆਪਾਂ ਤੁਹਾਡੇ ਨਾਲ ਅਜੀਤ ਕੌਰ ਦੁਆਰਾ ਲਿਖੀ ਗੁਲਬਾਨੋ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਕਹਾਣੀ ਤੁਹਾਨੂੰ ਪਸੰਦ ਆਊਗੀ। ਖੁਸ਼ਦਿਲ ਖਾਨ ਗਾਰਡ ਦੀ ਬੀਵੀ ਗੁਲਬਾਨੋ ਦੇ ਹੁਸਨ ਦੀ ਗੱਲ ਆਸ-ਪਾਸ ਦੇ 20 ਪਿੰਡਾਂ ਵਿੱਚ ਇੱਕ ਰਵਾਇਤ ਵਾਂਗੂ ਮਸ਼ਹੂਰ ਸੀ। ਲੰਮੀ ਉੱਚੀ ਪਠਾਣੀ, ਮੂੰਹ ਜਿਵੇਂ ਕੱਚੇ ਦੁੱਧ ਦਾ ਕਟੋਰਾ ਹੋਵੇ, ਅੰਗ ਜਿਵੇਂ ਕੱਚੀਆਂ ਕੂਲੀਆਂ ਮਲੂਕ ਗੰਦਲਾਂ ਹੋਣ, ਹੁਸਨ ਜਿਵੇਂ ਕੋਈ ਪਰੀਆਂ ਦੀ ਬਾਤ ਹੋਵੇ। ਪਰ ਹਰ ਪਰੀ ਨੂੰ ਕੋਈ ਦੇਵ ਜਿਵੇਂ ਆਪਣੇ ਪੱਥਰਾਂ ਦੇ ਕਿਲੇ ਵਿੱਚ ਲੁਕਾ ਕੇ ਰੱਖਦਾ ਏ, ਖੁਸ਼ਦਿਲ ਖਾਨ ਗਾਰਡ ਨੇ ਵੀ ਆਪਣੀ ਬੀਵੀ ਨੂੰ ਇੰਜੇ ਲੁਕਾ ਕੇ ਰੱਖਿਆ ਸੀ। ਲੁਕਾ ਲੁਕਾ ਕੇ ਤਾਂ ਸਾਰੇ ਪਠਾਨ ਹੀ ਰੱਖਦੇ ਸਨ ਆਪਣੀਆਂ ਬੀਵੀਆਂ ਨੂੰ, ਜਿਵੇਂ ਉਹ ਆਪਣੀਆਂ ਤ੍ਰੀਮਤਾਂ ਨੂੰ ਵਿਆਹ ਕੇ ਨਾ ਲਿਆਏ ਹੋਣ, ਕਿਧਰੋਂ ਲੁੱਟ ਕੇ ਲਿਆਏ ਹੋਣ। ਪਰ ਖੁਸ਼ਦਿਲ ਖਾਨ ਗਾਰਡ ਦੀ ਬੀਵੀ ਦਾ ਪਰਛਾਵਾਂ ਵੀ ਕਦੇ ਕਿਸੇ ਮਰਦ ਨੇ ਨਹੀਂ ਸੀ ਤੱਕਿਆ। ਖੁੱਲ੍ਹੇ ਡੁੱਲ੍ਹੇ ਮੌਸਮ ਵਿੱਚ ਪਿੰਡਾਂ ਦੀਆਂ ਔਰਤਾਂ ਰਲ ਕੇ ਸੌਦਾ ਸੂਦਾ ਖਰੀਦਣ ਜਾਂਦੀਆਂ। ਹਰ ਔਰਤ ਉਸ ਘੜੀ ਨੂੰ ਮੇਲੇ ਵਾਂਗ ਅਤੇ ਚਾਅ ਨਾਲ ਉਡੀਕਦੀ। ਬੁਰਕੇ ਪਾ ਕੇ ਤੇ ਬੁਰਕਿਆਂ ਦੇ ਅੰਦਰ ਸਜ ਬਣ ਕੇ ਉਹ ਨਿਕਲਦੀਆਂ। ਅੱਗੇ ਅੱਗੇ ਢੋਲ ਹੁੰਦਾ। ਪਠਾਨ ਦੂਰੋਂ ਹੀ ਢੋਲ ਦੀ ਆਵਾਜ਼ ਸੁਣ ਕੇ ਰਾਹ ਖਾਲੀ ਕਰ ਦਿੰਦੇ। ਪਿੰਡੋਂ ਬਾਹਰ ਨਿਕਲ ਕੇ ਜਦੋਂ ਕਿਸੇ ਦੀ ਨਜ਼ਰ ਪੈਣ ਦਾ ਡਰ ਨਾ ਹੁੰਦਾ, ਤਾਂ ਬੁਰਕਿਆਂ ਨੂੰ ਪਿੱਛੇ ਸੁੱਟ ਕੇ ਪਠਾਣੀਆਂ ਦੇ ਮਹਿੰਦੀ ਰੰਗੇ, ਚਾਂਦੀ ਦੀਆਂ ਪੰਜੇਬਾਂ ਵਾਲੇ ਪੈਰ ਢੋਲ ਦੇ ਤਾਲ ਤੇ ਨੱਚ-ਨੱਚ ਕੇ ਬਾਵਰੇ ਹੋ ਜਾਂਦੇ। ਕਿੰਨੇ ਕਿੰਨੇ ਪਲਾਂ ਦਾ, ਦਿਨਾਂ ਦਾ, ਮਹੀਨਿਆਂ ਦਾ ਰੋਕ-ਰੋਕ ਕੇ, ਡੱਕ-ਡੱਕ ਕੇ ਬੰਨ੍ਹਿਆ ਨਾਚ ਚਸ਼ਮਿਆਂ ਵਾਂਗੂ ਉਹਨਾਂ ਦੀਆਂ ਅੱਡੀਆਂ ਵਿੱਚੋਂ ਫੁੱਟ ਨਿਕਲਦਾ, ਕੂਲਾਂ ਵਾਂਗੂ ਵਹਿ ਤੁਰਦਾ ਤੇ ਇੰਜ ਪਿੰਡੋਂ ਪਿੰਡ ਤ੍ਰੀਮਤਾਂ ਇਕੱਠੀਆਂ ਹੋਈ ਜਾਂਦੀਆਂ, ਤੋਈ ਦੇ ਇਸ ਪਾਸੇ ਦੇ ਪਿੰਡਾਂ ਵਿੱਚੋਂ ਵੀ, ਤੋਈ ਦੇ ਉਸ ਪਾਸੇ ਦੇ ਪਿੰਡਾਂ ਵਿੱਚੋਂ ਵੀ। ਪਰ ਖੁਸ਼ਦਿਲ ਖਾਨ ਗਾਰਡ ਦੇ ਪਿੰਡ ਗੜ੍ਹੀ ਮਵਾਜ਼ ਖਾਨ ਵਿੱਚ ਜਦੋਂ ਪਹੁੰਚਦੀਆਂ ਤਾਂ ਇੱਕ ਹੂਕ ਸਾਰੀਆਂ ਦੇ ਕਾਲਜੇ ਵਿੱਚ ਉੱਠਦੀ, ਇੱਕ ਪੀੜ ਗੁਲਬਾਨੋ ਦੇ ਕਲੇਜੇ ਵਿੱਚ ਕੁੜਵੱਲ ਬਣ ਕੇ ਰਹਿ ਜਾਂਦੀ। ਗੜ੍ਹੀ ਮਵਾਜ਼ ਖਾਨ ਦੀਆਂ ਸਾਰੀਆਂ ਔਰਤਾਂ ਉਹਨਾਂ ਨਾਲ ਰਲ ਜਾਂਦੀਆਂ, ਪਰ ਖੁਸ਼ਦਿਲ ਖਾਨ ਗਾਰਡ ਨੇ ਆਪਣੀ ਬੀਵੀ ਨੂੰ ਨਾਲ ਜਾਣ ਦੀ ਕਦੇ ਇਜਾਜ਼ਤ ਨਹੀਂ ਸੀ ਦਿੱਤੀ ਤੇ ਸਾਰੀਆਂ ਦੀਆਂ ਸਾਰੀਆਂ ਔਰਤਾਂ ਖੁਸ਼ਦਿਲ ਖਾਨ ਗਾਰਡ ਦੇ ਘਰ ਜਾਂਦੀਆਂ, ਉਸ ਪਿੰਜਰੇ ਲਈ ਕੂੰਜ ਦੇ ਘਰ, ਤੇ ਸਾਰੀਆਂ ਉਹਦੇ ਵਿਹੜੇ ਵਿੱਚ ਨੱਚਦੀਆਂ। ਢੋਲ ਵੱਜਦਾ, ਸਿਓ, ਬੇਰ, ਅਮਰੂਦ, ਛੱਲੀਆਂ, ਖੁਰਮਾਣੀਆਂ, ਗੁੜ, ਮਿਸਰੀ ਵੰਡੀ ਜਾਂਦੀ ਤੇ ਖਾਧੀ ਜਾਂਦੀ। ਗੁਲਬਾਨੋ ਦੇ ਹੁਸਨ ਨੂੰ ਤੱਕ ਤੱਕ ਕੇ ਸਾਰੀਆਂ ਦੇ ਕਲੇਜੇ ਵਿੱਚ ਜਿਵੇਂ ਕੋਈ ਬੱਦਲ ਘਟਾਵਾਂ ਬਣ ਬਣ ਕੇ ਚੜ੍ਹਦੇ ਤੇ ਘੇਰਨੀਆਂ ਪਾਉਂਦੇ। ਢੋਲ ਵੀ ਵੱਜਦਾ, ਪਰ ਉਹਦੇ ਵਿੱਚੋਂ ਕੋਈ ਦਰਦ ਕੁਰਲਾਂਦਾ। ਪਠਾਣੀਆਂ ਨੱਚਦੀਆਂ ਵੀ, ਪਰ ਉਹਨਾਂ ਦੀਆਂ ਅੱਡੀਆਂ ਵਿੱਚੋਂ ਕੋਈ ਪੀੜ ਵਲਿਆਸ ਖਾਂਦੀ ਨਿਕਲਦੀ। ਤੇ ਗੁਲਬਾਨੋ, ਉਹਦਾ ਦਰਦ ਉਹਨਾਂ ਰਾਤਾਂ ਵਰਗਾ ਸੀ ਜਿਨ੍ਹਾਂ ਨੂੰ ਹਨੇਰੇ ਰਾਹਾਂ ਤੇ ਠੰਡਾ ਲੱਗ ਜਾਂਦਾ ਏ ਤੇ ਕੱਚੇ ਦੁੱਧ ਦਾ ਭਰਿਆ ਚੰਨ ਦਾ ਕਟੋਰਾ ਉਹਨਾਂ ਦੇ ਹੱਥੋਂ ਛੁਲਕ ਕੇ ਡੁੱਲ੍ਹ ਜਾਂਦਾ ਏ ਤੇ ਲੱਖਾਂ ਤਾਰੇ ਉਹਨਾਂ ਦੀ ਹਿੱਕ ਵਿੱਚ ਕੋਲਿਆਂ ਵਾਂਗੂ ਸੁਲਗਦੇ ਨੇ।
عورتاں اپنے راہ تر جاندیاں تے گلبانو نوں لگدا جیویں ایہناں کندھاں دے تپدے تندور وچ اوہدی جند منچھٹی وانگوں سڑ جائے گی۔ کئی واری خوشدل خان گارڈ دے ساتھی تے دوست اس نوں آکھدے کہ اوہ وی اپنی تریمت نوں اوہناں عورتاں نال جان دیا کرے۔ گؤآں مینہاں نوں وی وگ نال باہر نہان، پانی پین بھیجنا ای پیندا اے۔ پر خوشدل خان گارڈ ایہناں دا کوئی جواب نہ دیندا۔ جدوں وی ایہناں عورتاں دا جھرمٹ خوشدل خان گارڈ دے گھر آؤندا، جیویں غصے دا اک طوفان اوہدے سر نوں چڑھدا۔ اوہ گلے گلے ساریاں دے گل پیندا۔ سٹیشن تے اپنے ماتحتاں نال خفا، نوکراں نال خفا، بچیاں نال خفا، بیوی نال خفا، بھانڈے بھن دیندا، چیزاں توڑ سٹدا، جیویں اک ہنیری گھر دے بوہے توڑ کے اندر لنگھ آؤندی۔ تے فیر جیوں جیوں دن لنگھدے، ہنیری دا گھٹا بہہ جاندا، زندگی عام طورے ترن لگدی، جس وچ نواں کجھ نہ واپردا تے نہ کجھ واپرن دی آس ہوندی۔ گلبانو دی جند کندھاں نوں اک عادت وانگوں قبول لیندی۔ خوشدل خان گارڈ دے گھر اک چنن ددھ دین آؤندا سی۔ ورھیاں توں اوہ روز سویرے شام اوہناں دے گھر ددھ دی ولٹوئی دین آؤندا۔ نظراں اوہدیاں اندر ویہڑے وچوں کجھ لبھدیاں رہندیاں، پر گلبانو اوہنوں کدے نظر نہ آئی۔ پر اک دیہاڑے چنن اجے ولٹوئی لیا کے باہرلی ڈیوڑھی وچ رکھی سی کہ ویہڑے وچوں گلبانو لنگھی۔ چنن نوں اوہنے نہیں تکیا۔ چنن نے بس اک جھات ای اوہدی ویکھی تے اوہنوں لگا جیویں اوہدا حسن پانیاں نال دھوتی اک چٹی ددھ چمکدی کولی سپی ورگا سی تے چنن نوں اس رات نے جیویں بادشاہ بنا دتا سی۔ چنن جتھے بہندا، جتھے کھلوندا، گلبانو دیاں گلاں ای کردا۔ اوہدا منہ انج سی، اوہدی ٹور انج ਸੀ، اوہدے کپڑے اس رنگ دے سن، اوہدے گہنے، اوہدے ہتھ، تردے تردے اوہدے پیر۔ چنن دے سامنے ویہڑے وچوں گلبانو لنگھی ਸੀ، آپ گلبانو۔ تے چنن دی جند دے ہنیرے عرشاں وچوں جیویں کہکشاں لنگھا گئی۔ کوئی گل نہیں ہوئی۔ گلبانو نے چنن ول ویکھیا وی نہیں سی، پر چنن نوں جاپدا سی جیویں اک سپنا سی جیہڑا کھنب پھیلا کے اوہدی ہک وچ آ بیٹھا سی تے اوہناں کولے نگھے کھنبھاں ہیٹھوں کئی ریجھاں، کئی تخیل، کئی آساں اپنیاں نکیاں نکیاں بریک لمیاں دھوناں کڈھ کے معصوم نڈر اکھاں نال اس دنیا نوں تک رہے سن، اس اسمان نوں، اس دھرتی نوں اک اننت حیرانی وچ ویکھ رہے سن، جیہڑی لکھاں ورھے پرانی سی، پر اوہناں لئی اج ہی، ہنے ہی کچے ددھ ورگی مٹھی تے نگھی صرف اوہناں لئی ہی بنی سی، صرف اوہناں لئی۔ اک جھات تے چنن شہزادہ بن گیا، اک بادشاہ بن گیا۔ اک چنن سی جیہدے دل دیاں دہلیزاں نوں اک جھات نے ایڈا چوڑیا ਕਰ دتا کہ دھرت تے اسمان دوویں اوہناں وچوں لنگھ آئے۔ تے اک خوشدل خان گارڈ سی جیہنوں اسے گلبانو دی ورھیاں دی نیڑتا نے وی پتھر وانگوں بنائی رکھیا، جیہڑا لاوے وچ سڑ سڑ کے کھنگر بن جاندا اے۔
اک گلبانو سی جیہڑی خوشدل خان دے کول سی پر کوہاں دور سی، تے اک گلبانو سی جیہڑی چنن توں کوہاں دور سی پر ساہوں نیڑے ਸੀ۔ ਗੁਲਬਾਨੋ ਦੀ کسے سہیلی نے اس ਨਾਲ ਆ ਕੇ ਗੱਲ ਕੀਤੀ ਕਿ ਉਹਨਾਂ ਦੇ ਘਰ ਦੁੱਧ ਦੇਣ ਵਾਲਾ ਚੰਨਣ ਝੂਮ-ਝੂਮ ਕੇ ਉਸ ਦੇ ਹੱਥਾਂ ਦੀਆਂ, ਉਸ ਦੇ ਪੈਰਾਂ ਦੀਆਂ ਤੇ ਉਸ ਦੇ ਹੋਠਾਂ ਦੀਆਂ ਗੱਲਾਂ ਕਰਦਾ ਏ। ਅਗਲੇ ਰੋਜ਼ ਗੁਲਬਾਨੋ ਨੇ ਦਰਵਾਜ਼ੇ ਦੀ ਝੀਤ ਪਿੱਛੋਂ ਚੰਨਣ ਨੂੰ ਇੱਕ ਨਜ਼ਰ ਵੇਖਿਆ, ਜਦੋਂ ਉਹਦੀ ਵਲਟੋਹੀ ਵਿੱਚੋਂ ਦੁੱਧ ਦੀ ਇੱਕ ਧਾਰ ਉਹਦੇ ਘਰ ਦੀ ਵਲਟੋਹੀ ਵਿੱਚ ਪੈ ਰਹੀ ਸੀ ਤੇ ਦੁੱਧ ਦੀ ਇੱਕ ਧਾਰ ਚੰਨਣ ਦੀ ਵਲਟੋਹੀ ਵਿੱਚੋਂ ਨਿਕਲ ਕੇ ਉਹਦੀ ਆਪਣੀ ਜਿੰਦ ਵਿੱਚ ਵੀ ਜਿਵੇਂ ਆ ਪਈ ਸੀ। ਗੁਲਬਾਨੋ ਦੇ ਪੈਰ ਘਰ ਦੇ ਵਿਹੜੇ ਵਿੱਚ ਜਿਵੇਂ ਨੱਚ-ਨੱਚ ਕੇ ਤੁਰਨ ਲੱਗੇ। ਇੱਕ ਗੀਤ ਜਿਵੇਂ ਲਹਿਰਾਂ ਵਾਂਗੂੰ ਉਹਦੀ ਜਿੰਦ ਤੇ ਕੰਢਿਆਂ ਦੀ ਗਲਵੱਕੜੀ ਵਿੱਚ ਇੱਕ ਖੁਮਾਰ ਵਿੱਚ ਅੱਖਾਂ ਬੰਦ ਕਰਕੇ ਗੁਣਗੁਣਾਉਣ ਲੱਗਾ। ਉਹਦੀ ਜਿੰਦ ਦੇ ਸੱਖਣੇ ਵਿਹੜੇ ਵਿੱਚ ਇੱਕ ਬੂਟਾ ਉੱਗਿਆ ਤੇ ਉਹ ਵੀ ਚੰਨਣ ਦਾ, ਤੇ ਉਹਦੇ ਸਾਰੇ ਖੁਸ਼ਬੂ ਤੋਂ ਖਾਲੀ ਵਰ੍ਹਿਆਂ ਵਿੱਚ ਮਹਿਕ ਹੀ ਮਹਿਕ ਭਰ ਗਈ। ਤੇ ਜਦੋਂ ਇਸ ਵਾਰ ਪਿੰਡਾਂ ਦੀਆਂ ਤ੍ਰੀਮਤਾਂ ਢੋਲ ਨਾਲ ਨੱਚਦੀਆਂ ਉਹਦੇ ਘਰ ਵਿਹੜੇ ਵਿੱਚ ਆਈਆਂ ਤਾਂ ਢੋਲ ਵੀ ਖੁਸ਼ ਸੀ, ਗੁਲਬਾਨੋ ਵੀ ਖੁਸ਼ ਸੀ, ਸਾਰੀਆਂ ਤ੍ਰੀਮਤਾਂ ਵੀ ਗੁਲਬਾਨੋ ਨੂੰ ਖੁਸ਼ ਤੱਕ ਕੇ ਖੁਸ਼ ਸਨ ਤੇ ਪਿੰਡੋਂ ਦੂਰ ਟੋਹੀ ਵਿੱਚੋਂ ਆਉਂਦੇ ਨਾਲੇ ਦੇ ਕੰਢੇ ਮੱਝਾਂ ਨੂੰ ਨਵ੍ਹਾਉਂਦਾ ਚੰਨਣ ਵੀ ਖੁਸ਼ ਸੀ। ਪਰ ਇੱਕ ਨਹੀਂ ਸੀ ਖੁਸ਼, ਤਾਂ ਖੁਸ਼ਦਿਲ ਖਾਨ ਖੁਸ਼ ਨਹੀਂ ਸੀ। ਹੌਲੀ-ਹੌਲੀ ਚੰਨਣ ਦੀਆਂ ਗੱਲਾਂ ਲੋਕਾਂ ਦੀਆਂ ਕਹਾਣੀਆਂ ਦੇ ਖੰਭਾਂ ਤੇ ਉੱਡਦੀਆਂ-ਉੱਡਦੀਆਂ ਖੁਸ਼ਦਿਲ ਖਾਨ ਦੇ ਕੋਲ ਜਾ ਪਹੁੰਚੀਆਂ। ਇੱਕ ਖੂਨ ਉਹਦੇ ਸਿਰ ਨੂੰ ਚੜ੍ਹਿਆ, ਇੱਕ ਲਹੂ ਉਹਦੀਆਂ ਅੱਖਾਂ ਨੂੰ ਚੜ੍ਹਿਆ ਤੇ ਉਹ ਘਰ ਆਇਆ। ਗੁਲਬਾਨੋ ਕੱਪੜੇ ਧੋਂਦੀ ਸੱਟੇ ਦੀ ਠੱਪ-ਠੱਪ ਤੇ ਤਾਲ ਨਾਲ ਗਾਉਂਦੀ ਪਈ ਸੀ। ਖੁਸ਼ਦਿਲ ਖਾਨ ਨੇ ਉਹੀ ਸੋਟਾ ਖੋਹ ਕੇ ਉਹਦੇ ਨੱਕ ਵਿੱਚ ਮਾਰਿਆ, "ਤੈਨੂੰ ਪਤਾ ਨਹੀਂ ਗਾਉਣਾ ਕੁਫਰ ਏ?" ਫੇਰ ਉਹਨੇ ਉਹਦੀ ਬਾਂਹ ਫੜ ਲਈ ਤੇ ਘਸੀਟਦਾ ਘਸੀਟਦਾ ਉਹਨੂੰ ਵਿਹੜੇ ਵਿੱਚ ਲੈ ਆਇਆ। "ਦੱਸ, ਚੰਨਣ ਵਾਲੀ ਗੱਲ ਸੱਚ ਏ?" ਗੁਲਬਾਨੋ ਚੁੱਪ। ਜ਼ਿੰਦਗੀ ਦੇ ਇੱਕੋ ਇੱਕ ਸੁੱਚੇ ਸੱਚ ਨੂੰ ਉਹ ਕਿਸ ਤਰ੍ਹਾਂ ਝੂਠ ਕਹਿ ਦਿੰਦੀ? ਤੇ ਘਸੀਟਦਾ ਘਸੀਟਦਾ ਖੁਸ਼ਦਿਲ ਖਾਨ ਉਹਨੂੰ ਕੋਠੇ ਤੇ ਲੈ ਗਿਆ। "ਆ, ਆ ਤੈਨੂੰ ਤੇਰਾ ਚੰਨਣ ਮਿਲਾਵਾਂ, ਆ ਤੇਰਾ ਚੰਨਣ ਮਿਲਾਵਾਂ ਤੈਨੂੰ।" ਤੇ ਕੋਠੇ ਤੋਂ ਉਹਨੇ ਗੁਲਬਾਨੋ ਨੂੰ ਹੇਠਾਂ ਗਲੀ ਵਿੱਚ ਸੁੱਟ ਦਿੱਤਾ। ਗੁਲਬਾਨੋ ਦੀ ਇੱਕੋ ਚੀਕ ਨਿਕਲੀ ਤੇ ਬਸ। ਆਵਾਜ਼ ਸੁਣ ਕੇ ਸਾਰੇ ਆਸੇ-ਪਾਸੇ ਦੇ ਲੋਕ ਦੌੜੇ ਆਏ ਤੇ ਅਚਾਨਕ ਖੁਸ਼ਦਿਲ ਖਾਨ ਨੂੰ ਖਿਆਲ ਆਇਆ ਕਿ ਉਹਦੀ ਬੀਵੀ ਤਾਂ ਨੰਗੇ ਮੂੰਹ ਗਲੀ ਵਿੱਚ ਪਈ ਸੀ ਤੇ ਸਾਰੇ ਲੋਕ ਉਹਨੂੰ ਤੱਕ ਰਹੇ ਸਨ। ਵਾਹੋ ਦਾਹੀ ਉਹ ਥੱਲੇ ਆਇਆ। ਅੰਦਰੋਂ ਇੱਕ ਮੋਟੀ ਜਿਹੀ ਚਾਦਰ ਲੈ ਕੇ ਉਹ ਗਲੀ ਵੱਲ ਦੌੜਿਆ। ਝਟਪਟ ਚਾਦਰ ਉਹਨੇ ਗੁਲਬਾਨੋ ਦੇ ਮੂੰਹ ਤੇ ਪਾ ਦਿੱਤੀ ਤੇ ਇਸ ਦੇ ਨਾਲ ਹੀ ਖਤਮ ਹੁੰਦੀ ਹੈ ਕਹਾਣੀ-ਗੁਲਬਾਨੋ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਕਹਾਣੀ ਸੁਣਨ ਲਈ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।